ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਣ ਰਹੀ ਆ ਭਿੰਡੀਆਂ ਦੀ ਸਬਜ਼ੀ।
ਥੋੜੀ ਜਿਹੀ ਬਣਾਉਣੀ ਆ।
ਆਹ ਤਿੰਨ ਤਾਂ ਜਾਣੇ ਆਪਾਂ, ਕਿਹੜਾ ਬਾਹਲੇ ਜਾਣੇ ਆ।
ਹਮ
ਥੋੜੀ ਜਿਹੀ ਮੁੱਕਦੀ ਨਹੀਂ ਹੈਗੀ ਹਰਲੀਨ।
ਹਰਲੀਨ ਵੀ ਥੋੜੀ ਖਾਂਦੀ ਆ।
ਉਹਦਾ ਛੱਡਦੀ ਹੈਗੀ, ਜਿੰਨੀ ਮਰਜ਼ੀ ਪਾ ਦੋ। ਮਾਂ ਵੀ ਰਹੋਗੇ, ਹਰਲੀਨ ਹੋ ਗਈ, ਸੇਮ ਹੀ ਕਾਪੀ ਇੱਕ ਦੂਜੇ ਦੀ। ਉਹਨਾਂ ਦਾ ਕੰਪੀਟੀਸ਼ਨ ਹੋਵੇ ਨਾ, ਕੋਈ ਨਾ ਜਿੱਤੇ ਉਹਨਾਂ ਚੋਂ। ਉਹ ਕਹੂਗਾ ਮੈਂ ਉੱਪਰ ਦੀ ਆ, ਉਹ ਕਹੂ ਮੈਂ ਉੱਪਰ ਦੀ ਆ ਉਹਦੇ।
ਉਹ ਫਿਰ ਵੀ ਜਿੱਤ ਜੂਗਾ।
ਮੈਨੂੰ ਨਹੀਂ ਲੱਗਦਾ।
ਮਾਂ ਵੀ ਫਿਰ ਵੀ ਜਿੱਤ ਜੂ, ਜਮਾ ਹੀ ਨਹੀਂ ਖਾਂਦੀ। ਇਹਦਾ ਉਹਦੇ ਨਾਲ ਮਾੜਾ ਹਾਲ ਆ। ਹਰ ਚੀਜ਼ ਛੱਡਦੀ ਆ, ਹਰ ਚੀਜ਼, ਦਾਲ, ਸਬਜ਼ੀ, ਕੌਫੀ।
ਨਹਾਉਣ ਗਈ ਹੋਈ ਆ ਉਹ ਅੱਜ, ਬਸ ਲੇਟ ਹੀ ਉੱਠੇ ਕਿਉਂਕਿ ਕੰਮ ਹੈ ਨਹੀਂ ਸੀਗਾ ਸਾਨੂੰ।
ਹਰਲੀਨ ਗਈ ਹੈ ਨਹਾਉਣ। ਟਾਈਮ ਹੋ ਗਿਆ ਸਾਢੇ ਤਿੰਨ ਦਾ ਤੇ ਅੱਜ ਥੋੜਾ ਜਿਹਾ ਇੱਥੇ ਗਏ ਆਸੇ ਪਾਸੇ ਨੇੜੇ ਤੇੜੇ ਘੁੰਮੇ ਆਵਾਂਗੇ, ਕਿਉਂਕਿ ਸਾਡੇ ਕੋਲ ਦਿਨ ਇੱਕ ਹੀ ਰਹਿ ਗਿਆ ਕੱਲ ਦਾ ਹੀ। ਪਰਸੋਂ ਨੂੰ ਸਾਡੀ ਫਲਾਈਟ ਆ ਸ਼ਾਮ ਦੀ ਤੇ ਪੈਕਿੰਗ ਕਰਨੀ ਆ ਅਸੀਂ, ਕਿਉਂਕਿ ਬਹੁਤ ਖਲਾਰਾ ਪੈ ਗਿਆ ਕੱਪੜਿਆਂ ਦਾ। ਤੇ ਫਿਰ
ਉਹਦਾ ਅੱਧੇ ਲੱਭਣੇ ਹੀ ਪੈਣਾ ਆਪਾਂ ਨੂੰ ਕਿੱਥੇ ਕਿੱਥੇ ਨੇ।
ਹਰਲੀਨ ਕਹਿੰਦੇ ਚਲੋ ਮੌਸਮ ਠੰਡਾ ਅੱਜ, ਉਹ ਬੱਦਲ ਜਿਹੇ ਹੋਏ ਹੋਏ, ਚਲੋ ਵੀ ਬਾਹਰ ਨੂੰ ਕਦੇ ਘੁਮਾ ਲਿਆਉਂਦੀ ਆਸੇ ਪਾਸੇ ਨੇੜੇ ਤੇੜੇ। ਉਹ ਕਿਹੜੇ ਆ ਵਿਨਰਸ ਹੁੰਦੇ ਨੇ ਜਾਂ ਕੋਈ ਵੀ ਸ਼ਾਪਿੰਗ ਮਾਲ ਹੁੰਦਾ ਸੀ, ਘੁੰਮ ਆਉਂਦੇ ਆ ਅਸੀਂ। ਲੈਣਾ ਤਾਂ ਆਪਾਂ ਚਲ ਕੀ ਲੈਣਾ ਤਾਂ ਆਪਾਂ ਕੀ ਹੁੰਦਾ, ਲੈਣਾ ਤਾਂ ਆਪਾਂ ਹੁੰਦਾ ਵੀ ਕੀ ਆ, ਤੇ ਲਾਇਆ ਵੀ ਘੁੰਮ ਘੁੰਮ ਕੇ ਟਾਈਮ ਪਾਸ ਹੋ ਜਾਂਦਾ ਸਾਡਾ।
ਵਧੀਆ ਟਾਈਮ ਪਾਸ ਹੋ ਜਾਂਦਾ। ਇੱਧਰਲੇ ਕਿੱਥੇ ਲਿਆ ਨੇ ਰੇਟ ਕਿੰਨਾ
ਦੇਖਦੇ ਵੀ ਇੱਧਰ ਹੈ ਕਿਹੜੀ ਚੀਜ਼ ਹੈ, ਕਿਵੇਂ ਹੈਗਾ ਵਾ। ਤੇ ਚਲੋ ਇਹ ਨਾ ਪਤਾ ਨਹੀਂ ਅੰਦਰ ਪੂਰਾ ਟਾਈਮ ਲੰਘ ਜਾਂਦਾ ਨਾ ਅੰਦਰ ਜਾ ਕੇ, ਬਾਹਰ ਅੰਦਰ ਹਨੇਰਾ ਹੋ ਜਾਂਦਾ।
ਯਾਰ। ਹਰਲੀਨ ਗਈ ਹੁੰਦੀ ਕਈ ਵਾਰ, ਅਸੀਂ ਸ਼ਾਮ ਨੂੰ ਕੌਫੀ ਪੀ ਆਉਂਦੇ ਜਾ ਕੇ, ਨਾਲੇ ਇੱਕ ਅੱਧੇ ਕਿਤੇ ਗੇੜਾ ਮਾਰਿਆ ਆਉਂਦੇ ਜੀ। ਤੇ
ਸਾਡਾ ਹਰਲੀਨ ਵੀ ਨਾ ਸਾਡਾ ਜੀਅ ਨੀ ਲੱਗਦਾ। ਜਦੋਂ ਹਰਲੀਨ ਚਲੀ ਜਾਂਦੀ ਹੈ ਕੰਮ ਤੇ, ਉਹ ਬਾਰਾਂ ਹੀ ਨਹੀਂ ਵੱਜਦੇ, ਸਾਢੇ ਬਾਰਾਂ।
ਆ ਗਈ ਨਾ ਕਿ
ਆ ਗਈ। ਛੇਤੀ ਕਰ ਹਰਲੀਨ।
ਜੀਰਾ ਪਾਉਣਾ ਭੁੱਲ ਗਈ ਸੀ ਮੈਂ ਨਾ।
ਨਹੀਂ ਪਾਉਣਾ ਹੀ ਹੁੰਦਾ ਯਾਰ,
ਫਿਰ ਬਾਅਦ ਚ ਪਾ ਇੱਕ ਗੱਲ ਹੁੰਦੀ ਹੈ।
ਜਦੋਂ ਭੁੰਨ ਕੇ ਪਿਆ ਉਦੋਂ ਹੀ ਪਾਉਣਾ ਸੀ। ਥੋੜੀ ਜਿਹੀ ਸਬਜ਼ੀ ਆ, ਮੈਂ ਬੱਚੇ ਦਾ ਹਿਸਾਬ ਹੀ ਨਹੀਂ ਆਉਣਾ। ਮੈਂ ਕਿਹਾ ਤੇਰਾ ਜੀਰਾ ਇੰਨਾ ਹੀ ਪਿਆ, ਮੇਰੇ ਤੋਂ ਵੀ ਨਹੀਂ ਮੁੱਕਿਆ।
ਮੁੱਕਣਾ ਕੀ ਹੈ ਇਹ?
ਤੇਰੇ ਤੋਂ ਕੀ ਮੁੱਕੂ?
ਘੱਟੋ ਘੱਟ ਪਾਈ ਅੱਧਾ ਕਿੱਲੋ ਹੋਊ ਇਹ।
ਮੇਰੇ ਤੋਂ ਵੀ ਨਹੀਂ ਮੁੱਕਿਆ, ਮੈਂ ਡੇਲੀ ਵਰਤਦੀ ਆ।
ਕਿੰਨਾ ਵੇਟ ਆ ਦੇਖ ਤੇ ਲਿਖਿਆ ਹੋਊਗਾ।
ਇਹ ਤੋਂ ਕੀ ਮੁੱਕਣਾ ਇਹਨੇ? ਪੰਜ ਸੌ।
ਲੈ ਅੱਧਾ ਕਿੱਲੋ ਆ, ਫੇਰ ਕਿੱਥੋਂ ਮੁੱਕ ਜੂਗਾ ਇਹ? ਵਧੀਆ ਲੱਗਦੀ ਹੈ।
ਹਾਂ।
ਦੇਖਾਂ, ਅੱਖਾਂ ਦਿਖਦੀਆਂ ਨੇ ਤੇਰੀਆਂ। ਇਸ ਜਗ੍ਹਾ ਤੇ ਅਸੀਂ ਕਈ ਵਾਰ ਆ ਗਏ। ਸਾਰੇ ਜੁੱਤਿਆਂ ਦਾ ਸਟੋਰ ਆ ਜਾਂ ਜਰਾਬਾਂ, ਐਨਕਾਂ, ਪਰਸ ਵਗੈਰਾ ਪਏ ਨੇ ਇੱਥੇ। ਲਓ ਜੀ, ਕੋਈ ਖਾਣ ਪੀਣ ਆ ਗਏ, ਭੁੱਖ ਲੱਗਿਆ ਹੀ ਸੀਗੀ। ਕਿੱਧਰ ਜਾਣਾ ਆਪਾਂ? ਮੈਂ ਹੀ ਕਹਿ ਰਿਹਾ, ਕਿੱਥੇ ਚੱਲੇ ਆ? ਹੈਂ,
ਚਾय ਪਾਣੀ, ਚਾय ਪਾਣੀ,
ਜਿਵੇਂ ਉਧਰ ਚਾय ਪਰ, ਹਾਂ ਹਾਂ, ਸੱਚੀ ਉਧਰ
ਚਾय ਪਾਣੀ ਦੁਕਾਨ ਤੇ ਕੁਛ ਖਾਣ ਚੱਲੇ, ਸਨੈਕਸ ਵਗੈਰਾ।
ਭੁੱਖ ਲੱਗਿਆ ਹੀ ਸੀਗੀ ਬਹੁਤ ਜ਼ਿਆਦਾ, ਹਨਾ। ਆ ਵਧੀਆ ਇਹਨਾਂ ਦੇ ਐਕਟਰਾਂ ਦੇ ਮੀਮੇ ਮੀਮੇਜ਼ ਬਣਾਏ ਲਾ- ਲਾਏ ਹੋਏ ਆ। ਮੀਮਸ ਕਹਿੰਦੇ ਮੀਮਸ।
ਪੀਜ਼ਾ ਕਿੱਥੇ ਆ ਪੀਜ਼ਾ?
ਹਾਲੇ ਤਾਂ ਕੋਈ ਸੋਚੇ ਨਹੀਂ ਕੀ ਖਾਣਾ।
ਤੁਸੀਂ ਕਟਿੰਗ ਚਾय ਪੀਣੀ ਆ, ਆਪਾਂ ਕੁੱਲੜ ਚਾय ਪੀਣੀ ਆ, ਦੋ ਹਨਾ।
ਵੜਾ ਪਾਓ ਕਰ ਦੋ ਮੈਨੂੰ ਤਾਂ ਇੱਕ, ਠੀਕ ਹੈ।
ਲਓ ਜੀ, ਵੜਾ ਪਾਵ ਖਾਵਾਂਗੇ ਤੇ ਪੀਜ਼ਾ ਖਾਵਾਂਗੇ ਦੋਨੇ। ਤੁਸੀਂ ਪੀਜ਼ਾ ਖਾਣਾ ਦੋਨਾਂ ਨੇ?
ਆਲੂ ਟਿੱਕੀ ਸੀ ਮੇਰੀ, ਆਲੂ ਟਿੱਕੀ ਸੀਗੀ।
ਦੋਨਾਂ ਨੇ ਖਾਣਾ ਪੀਜ਼ਾ? ਅੱਛਾ, ਪੀਜ਼ਾ ਕਰ ਲਈ ਖਾਂਦੀ ਆ ਇੰਨਾ ਜ਼ਿਆਦਾ?
ਆਈ ਨਹੀਂ,
ਪੀਜ਼ਾ ਤਾਂ ਮੈਨੂੰ ਵੀ ਖਾਣਾ ਪੈਣਾ, ਤਾਂ ਮੁੱਕਣਾ ਇਹ, ਤਾਂ ਹੀ ਮੁੱਕੂ ਜੇ ਮੈਂ ਥੋੜਾ ਜਿਹਾ ਸ਼ੇਅਰ ਪਾਉਂਗਾ ਇਹ 'ਚ।
ਥੋੜਾ ਥੋੜਾ ਦਊ।
ਅਰੇ ਤੁਹਾਡੇ ਲਈ ਵੀ ਆ, ਆਪ ਇਕੱਲੀ ਨਹੀਂ ਖਾਊਂਗੀ।
ਚੱਲ ਠੀਕ ਆ, ਪਹਿਲਾਂ ਪੀਜ਼ਾ ਹੀ ਖਾਣੇ ਫਿਰ, ਛੇਤੀ ਕਰ, ਬਾਅਦ ਚਾਹ ਖਾਊਂਗਾ ਮੈਂ।
ਮੇਰਾ ਪਹਿਲਾਂ
जेवणाची एवढी एवढी मजा केली ना लोकांनी त्यावेळेला.
ਕਰ ਦਿੰਦੇ ਤੁਸੀਂ ਉਹਨਾਂ ਵਾਲੇ।
ਆ ਪੀਜ਼ਾ ਇਹ ਤਾਂ ਉਹੀ ਮੰਗਾ ਲਿਆ ਹਰਲੀਨ। ਆਹ ਸਵਾਦ ਨੇ ਦੋਨੇ ਆਈਟਮਾਂ ਜਿਹੜੀਆਂ ਮੇਰੇ ਸੀਗੀਆਂ, ਇੱਕ ਜਿਹੜੀ ਮੈਂ ਖਾਧੀ, ਇੱਕ ਆਹ।
फोर व्हीलर एटी पर्सेंट लोक आहेत मिनिमम एटी पर्सेंट. बरं, काहींचं जरी समजा ट्वेंटी पर्सेंट लोक जे आहे नाही आहे, पण तेवढ्या गाड्या प्रत्येक त्याच्यामध्ये काही तीन गाड्या, चार गाड्या, काही बंगल्यांमध्ये.
ਸਵਾਦ ਆ ਨਾ?
ਪਾਪਾ, ਆ ਜਿਹੜੀ ਫੋਟੋ ਆ ਨਾ ਜਿਹੜੀ ਤੁਸੀਂ,
ਹਾਂ।
ਜੁੱਟੀ ਹੈ ਪਰਸੋਂ ਦੀ।
ਹਾਂ ਹਾਂ,
ਲਓ ਜੀ, ਚਾਹ ਪਾਣੀ ਵਾਲਿਆਂ ਦੀ ਗੱਲਬਾਤ ਵਧੀਆ ਸੀਗੀ, ਚਾਹ ਮਸਾਲੇ ਵਾਲੀ ਸੀਗੀ, ਪਰ ਪਹਿਲਾਂ ਤਾਂ ਦੋ ਘੁੱਟਾਂ ਭਰੀਆਂ ਸਵਾਦ ਨਹੀਂ ਲੱਗੀ।
ਚਾਹ ਨਹੀਂ ਸਵਾਦ, ਚਾਹ ਬੇਕਾਰ ਸੀ।
ਨਹੀਂ, ਬਾਅਦ ਚ ਤਾਂ ਸਵਾਦ ਲੱਗਣ ਲੱਗ ਪਤਾ ਕਿ ਤੁਸੀਂ ਪੀਤੀ ਕੁੱਲੜ ਚ, ਉਹ ਠੰਡੀ ਹੋ ਗਈ
ਚਾਹ ਬਾਅਦ ਚ ਵੀ ਬੇਕਾਰ ਹੀ ਸੀ।
ਮੈਨੂੰ ਉਹ ਸਵਾਦ ਲੱਗੀ, ਪਤਾ ਨਹੀਂ ਕਿਉਂ।
ਛੇਤੀ,
ਕੀ
ਤੇ ਤੁਸੀਂ ਕੁੱਲੜ ਚ ਪੀਤੀ, ਠੰਡੀ ਹੋ ਗਈ ਤੁਹਾਡੀ ਚਾਹ ਛੇਤੀ।
ਬਾਕੀ ਪੀਜ਼ਾ ਟਿੱਕੀ ਸਵਾਦ ਸੀ, ਚਾਹ ਨਹੀਂ ਸਵਾਦ, ਚਾਹ ਬੇਕਾਰ ਸੀ।
ਤੇ ਉਹ ਪੇਸਟਰੀ
ਹਾਂ, ਮੈਨੂੰ ਤਾਂ ਉਹ ਵੀ ਨੀ ਸਵਾਦ ਲੱਗੀ,
ਤੇ ਬਦਾਮਾਂ ਵਾਲਾ ਸ਼ੇਕ,
ਉਹ ਸਵਾਦ ਸੀ।
ਉਹ ਕਿੰਨੇ ਘੁੱਟਾਂ ਭਰ ਲਈਆਂ ਸੀ?
ਇੱਕ ਘੁੱਟ ਭਰੀ ਆ।
ਕਿੱਥੇ ਚੱਲਿਆ ਹੁਣ?
ਸਰਪ੍ਰਾਈਜ਼,
ਇੱਧਰ ਮੂੰਹ ਕਰਕੇ ਦੇ ਸਰਪ੍ਰਾਈਜ਼ ਫਿਰ।
ਸਰਪ੍ਰਾਈਜ਼। ਮੈਨੂੰ ਕਹਿੰਦੀ ਸੀਗੀ ਵੀ ਮੈਨੂੰ ਹਾਈਵੇ ਤੇ ਨਹੀਂ ਲੈ ਕੇ ਆਈ ਹੈਗੀ ਹਰਲੀਨ।
ਆਹ ਵੀ ਉਹ ਦੇਖੋ ਕਿੰਨਾ ਘੈਂਟ ਆ ਸਿਟੀ ਦੇ ਥੱਲੇ, ਸੜਕਾਂ ਦੇਖੋ ਕਿੰਨੀਆਂ।
ਉਹ ਹਾਈਵੇ ਹੈ।
ਹਾਂ, ਮੈਂ ਕਿਹਾ ਚੱਲ ਲੈ ਹੀ ਆਉਣੀ ਆ ਹੁਣ, ਵਿੱਚ ਆਊਗਾ ਹੁਣ ਉਹ।
ਅੱਛਾ, ਉਹ ਹਾਈਵੇ
ਤਾਂ ਹੀ ਐਡਾ ਵੱਡਾ ਗਾ ਇਹ।
ਹਾਈਵੇ ਤੇ ਲੈ ਕੇ ਆਈ ਆ ਉਹਦੇ।
ਚਾਰ ਸੌ ਇੱਕ ਨਹੀਂ, ਆਹ ਆਹ ਆਪਾਂ ਚਾਰ ਸੌ ਇੱਕ ਤੇ ਆ, ਇਹੀ ਆ ਵਰਲਡ ਦਾ ਬਿਜ਼ੀਐਸਟ ਹਾਈਵੇ।
ਅੱਛਾ, ਇਹ ਬਿਜ਼ੀਐਸਟ ਹਾਈਵੇ ਆ।
ਆ ਗੱਡੀਆਂ ਕੱਟਖਾਨਾ ਦੇਖੋ, ਲਾਈਨ ਲੇਨਾਂ ਦੇਖੋ
ਦੇਖ ਲਓ ਭਾਈ, ਵਰਲਡ ਦਾ ਬਿਜ਼ੀਐਸਟ ਹਾਈਵੇ ਆ ਕਹਿੰਦੇ, ਇਹ ਸਭ ਤੋਂ ਜ਼ਿਆਦਾ ਬਿਜ਼ੀ ਰਹਿੰਦਾ ਇਹ। ਤੂੰ ਤਾਂ ਕਹਿ ਰਹੀ ਸੀ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਗੱਡੀਆਂ ਦੇ।
ਤੁਸੀਂ, ਲੇਨਸ ਦੇਖੋ, ਗੱਡੀਆਂ ਦੇਖੋ ਨਾ, ਇੰਨੀਆਂ ਗੱਡੀਆਂ ਨਹੀਂ ਹੋਣੀਆਂ ਹੋਰ ਕਿਸੇ ਹਾਈਵੇ ਤੇ।
ਹੂੰ, ਸਹੀ ਗੱਲ ਆ। ਕਿੰਨੀਆਂ ਲਾਈਨਾਂ ਨੇ ਹਨਾ, ਇੱਕ ਸਾਈਡ ਨੂੰ ਜਾ ਰਹੀਆਂ ਦੋਨੇ ਲਾਈਨਾਂ ਆ ਹਨਾ।
ਲੇਨਾਂ ਦੇਖੋ। ਹਾਂ,
ਕਿਹੜਾ ਹਾਈਵੇ ਕਹਿੰਦੇ ਇਹਨੂੰ, ਕਿਹੜੀ ਡਰਾਈਵ?
ਚਾਰ ਸੌ ਇੱਕ।
ਰੈਨਫੋਰਥ ਡਰਾਈਵ ਲਿਖਿਆ ਇੱਥੇ ਦਾ।
ਨਹੀਂ ਨਹੀਂ, ਚਾਰ ਸੌ ਇੱਕ ਆ।
ਅੱਛਾ
ਹੁਣ ਪੀਕ ਆਵਰ ਨਹੀਂ ਹੈਗਾ, ਸਵੇਰੇ ਨੌ ਤੋਂ ਦਸ ਤੇ ਸ਼ਾਮ ਨੂੰ ਪੰਜ ਤੋਂ ਛੇ ਚ ਆ ਕੇ ਦੇਖਿਓ ਤੁਸੀਂ, ਇੱਥੇ ਪਾਗਲ ਹੋ ਜਾਓਗੇ। ਸਿਰ ਮੈਂ ਤਾਂ ਇਹ ਸਿਰ ਪੱਟਣ ਲੱਗ ਜਾਂਦੀ ਹੁੰਦੀ ਆ।
ਅੱਛਾ,
ਹਾਂ, ਹੁਣ ਤਾਂ ਸਾਫ਼ ਆ।
ਆ ਏਅਰਪੋਰਟ ਆ ਗਿਆ ਦੂਜੇ ਪਾਸੇ। ਪਰਸੋਂ ਨੂੰ ਫਲਾਈਟ ਫੜ ਲੈਣੀ ਇੱਥੋਂ ਅਸੀਂ।
ਹੈ ਨਾ, ਚਾਹ ਵਧੀਆ ਹੁੰਦੇ ਆ ਮੇਰੇ।
ਪਹੁੰਚ ਗਏ ਅਸੀਂ ਹੰਬਰ ਬੇ ਪਾਰਕ ਚ ਵੈਸਟ। ਉਹ ਕਿਤੇ ਚਲੀ ਗਈ ਬਲਜਿੰਦਰ ਅੱਗੇ, ਹੋ ਜਾਂਦੀ ਆ ਭੱਜੀ ਪਾਣੀ ਕੰਢੇ ਬੈਠਣ ਨੂੰ। ਵਿਊ ਬੜਾ ਵਧੀਆ, ਉਹ ਸੀਐਨ ਟਾਵਰ ਦਿਖਦਾ ਟੋਰਾਂਟੋ ਦਾ।
ਬਹੁਤ ਵਧੀਆ ਵਿਊ ਹੈ ਇੱਥੋਂ, ਐਂ ਐਂ ਲੱਗਦਾ ਇਹ ਹੈਗੀ ਲੇਕ ਆ, ਕਹਿੰਦੇ ਇਹਨੂੰ ਲੇਕ ਆ, ਪਰ ਲੱਗਦੀ ਸਮੁੰਦਰ ਵਾਂਗੂ ਵੱਡੀ ਆ। ਦੇਖੋ ਕਿੰਨੀ ਵੱਡੀ ਆ ਉਹ, ਐਂ ਦੂਜੇ ਕਿਨਾਰੇ ਦਿਖਦੀ ਨਹੀਂ ਹੈਗੇ ਇਹਦੇ। ਉਹ ਬੋ- ਕਿਸ਼ਤੀਆਂ ਕੁਸ਼ਤੀਆਂ, ਬੋਟ ਬੋਟ ਬੂਟ ਆਮ ਚੱਲਦੀਆਂ ਨੇ। ਦੇਖੋ ਇੱਥੇ ਆਹ ਕਾਗਜ਼ ਜਿਹਾ ਉੱਤੇ ਲੱਗਿਆ ਪਿਆ ਇਹਦੇ। ਬਸ ਬਸ, ਇਹ ਤਾਂ ਨਹੀਂ ਮਿਲਣੀ ਤੈਨੂੰ ਹੁਣ।
ਤਿੰਨ ਨੇ ਕੀ ਕਰਦੇ?
ਮੈਂ ਪੱਥਰ ਮਾਰਨਾ।
ਹੂੰ ਇਹ ਜੀ ਬੜਾ ਲੱਗਦਾ ਆ ਕੇ। ਆ ਬੱਤਖਾਂ ਆ ਗਈਆਂ ਦੋ ਤੈਰਦੀਆਂ ਤੈਰਦੀਆਂ। ਬਹੁਤ ਵਧੀਆ ਵਿਊ ਹੈ ਇੱਥੋਂ। ਹੈ ਬਲਜਿੰਦਰ, ਮੈਂ ਕਿਹਾ ਕਿੰਨਾ ਵਧੀਆ ਵਿਊ ਦਿਖਦਾ।
ਫੋਨ ਡੱਕ ਫੋਟੋ ਕਰ ਦੋ ਉਹਦੀ।
ਫੋਟੋ ਕਰ ਦਿੰਦੇ ਆ। ਤੂੰ ਫੋਟੋ ਨੂੰ ਕਰ ਗਈ ਇੱਥੇ?
ਨਾ ਜਾਓ ਇਹਨਾਂ ਅੱਗੇ।
ਕੁਝ ਨਹੀਂ ਹੁੰਦਾ ਹੈਗਾ।
ਪਾਪਾ ਬਹੁਤ ਟੇਢੇ ਤੇ ਆ,
ਕੀ ਆ
ਬੜਾ ਸ਼ਾਨਦਾਰ ਵਿਊ ਹੈ ਇੱਥੋਂ।
ਟੇਢੇ ਸਾਈਡ। ਓਕੇ ਮੰਮੀ, ਤੁਸੀਂ ਮੇਰੇ ਫੋਨ 'ਚ ਖਿੱਚ ਲਓ ਥੋੜਾ।
ਹਲੇ ਲੇਕ ਹੀ ਹੈ, ਮੈਨੂੰ ਤਾਂ ਸਮੁੰਦਰ ਲੱਗੀ ਜਾਂਦਾ ਕਹਿੰਦੇ ਲੈ ਹੈ।
ਇਹ ਵੀ ਪਤਾ ਨਹੀਂ ਲੇਕ ਸ਼ੋਰ ਆ।
ਵੇਖ
ਲਓ ਜੀ, ਫਰੈਸ਼ ਕੋ ਪਹੁੰਚ ਗਏ ਹੁਣ ਅਸੀਂ। ਗਰੋਸਰੀ, ਮਾੜਾ ਮੋਟਾ ਸਮਾਨ, ਦੁੱਧ ਖਤਮ ਹੋਇਆ ਹੋਇਆ ਇੱਕ ਤਾਂ, ਬਸ ਦੁੱਧ ਹੀ ਨਹੀਂ ਹੈਗਾ ਕੱਲਾ ਨਹੀਂ ਕਰਾਇਆ ਹੈਗਾ। ਚਲੋ ਚਲੋ ਛੇਤੀ ਕਰੋ, ਬੰਦ ਹੋਣ ਵਾਲਾ ਸਟੋਰ।
ਨਹੀਂ, ਪਰ
ਲੱਗ ਜਾ ਲੱਗ ਜਾ ਲੈਣ ਚ ਸਮਾਨ। ਗਰੋਸਰੀ ਖਰੀਦ ਲਿਆ ਸੀ, ਨਾਲ ਹਰਲੀਨ ਨੂੰ ਕਾਜੂ ਤੇ ਅਖਰੋਟ ਉਹ ਖਰ- ਦਵਾਏ ਨੇ, ਕਿਉਂਕਿ ਇਹ ਖਾਂਦੀ ਨਹੀਂ ਹੈਗੀ, ਤਾਂ ਕਰਕੇ ਸਾਨੂੰ ਐ ਵੀ ਚੱਲ ਲੈ ਕੇ ਦੇ ਜਾਂਗੇ, ਬਹਾਨੇ ਨਾਲ ਖਾਈ ਜਾਊਗੀ, ਨਾਲੇ ਸਾਨੂੰ ਯਾਦ ਕਰਿਆ ਕਰੂਗੀ ਫਿਰ ਉਸ ਟਾਈਮ ਤਾਂ ਜ਼ਰੂਰ, ਹਨਾ?
ਹੂੰ ਨਹੀਂ, ਮੈਂ ਉਦਾਂ ਵੀ ਕਰੂੰਗੀ।
ਉਹ ਨਹੀਂ ਕਰਦੀ ਹੈਗੀ।
ਉਦਾਂ ਉਦਾਂ ਵੀ ਕਰੂੰਗੀ ਯਾਦ।
ਹੈਂ ਕਿਆ ਬਲਜਿੰਦਰ, ਘੱਟੋ ਘੱਟ ਬਹਾਨੇ ਨਾਲ ਖਾ ਤਾਂ ਲਿਆ ਕਰੂ ਇਹ।
ਪਤਾ ਨਹੀਂ ਫਿਰ ਤਾਂ ਹੀ ਦਵਾਏ।